ਲੈ ਆਪਣਾ ਪਤੰਗ ਹੀ ਤੋੜ ਪਿਆ
ਬਾਈ ਬਾਹਰ ਨਹੀਂ ਕਿਹੜੀ ਦੇਣਾ ਮੋਏ ਮੋਏ
ਆ ਗਿਆ
ਚੱਲ ਕਿਹਦੀ ਹੋ ਗਈ ਕਿਹਦੀ ਲੈ ਗਈ ਐ ਮੰਮੀ
ਕੀ ਕਿਹਦੀ ਆਈ ਬੋ
ਹਵਾ ਕਿਤੇ ਬਾਹਲੀ ਚੱਲਦੀ ਆ ਨਾ ਅੰਬਰਾਂ ਦੇ ਵਿੱਚ
ਆ
ਬਾਬੇ ਹਵਾ ਨਹੀਂ ਚੱਲਦੀ ਕੰਮ ਸਾਡਾ ਮਾੜਾ ਹੋ ਗਿਆ ਹਾਂਜੀ ਗਾਇਸ ਕੀ ਹਾਲ ਚਾਲ ਠੀਕ ਠਾਕ ਸਾਰੇ ਹੋ ਕਰ ਸਾਰੇ ਠੀਕ ਹੋਵੇ ਗਾਇਸ ਸਾਰਿਆਂ ਨਾਲ ਬਟਨ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਲੋ ਬਾਬਿਓ ਸਾਨੂੰ ਟਾਈਟਲ ਨੂੰ ਸਮਝ ਕੇ ਪਤਾ ਲੱਗੇਗਾ ਫਿਰ ਤਾਂ ਬੜਲੀ ਗੁੱਡੀਆਂ ਦਾ ਬਲੌਗ ਲੈ ਕੇ ਆ ਚੁੱਕੇ ਆ ਆਪਣਾ ਪਹਿਲਾ ਬਲੌਗ ਆਇਆ ਸੀ ਮੇਲੇ ਦਾ ਤੇ ਤੁਸੀਂ ਉਹਨੂੰ ਪਿਆਰ ਨਹੀਂ ਦਿੱਤਾ ਵਾ ਇਹ ਲ- ਮਤਲਬ ਉਹਨੂੰ ਪਿਆਰ ਜਾ ਕੇ ਛੇਤੀ ਜਾ ਕੇ ਉਹਨੂੰ ਵਧੀਆ ਉਹਦੇ ਵਿਊ ਵੈ ਲਿਆਓ ਤੇ ਮੇਲੇ ਦਾ ਆਪਾਂ ਪਾਇਆ ਸੀਗਾ ਸਿਰਫ ਦੋ ਬਲੌਗ ਆਏ ਆਪਣੇ ਟਰੈਵਲ ਦੇ ਪਹਿਲੇ ਨੂੰ ਦਾ ਵਧੀਆ ਦਿੱਤਾ ਪਿਆਰ ਦੂਜੇ ਨੂੰ ਸੀ ਘੱਟ ਦਿੱਤਾ ਉਹਨੂੰ ਪਿਆਰ ਦਿਓ ਜਾ ਕੇ ਛੇਤੀ ਬਲੌਗ ਨੂੰ ਜਾ ਕੇ ਤੇ ਆਪਾਂ ਲਿੰਕ ਸਲਾਬ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੇ ਜਾ ਕੇ ਉਹਨੂੰ ਚੈਨਲ ਜਾ ਕੇ ਬਲੌਗ ਨੂੰ ਪੂਰਾ ਚੈੱਕ ਕਰ ਲਿਓ ਬਲੌਗ ਬਹੁਤ ਘੈਂਟ ਆ ਮੇਲੇ ਦਾ ਆਪਣਾ ਤੇ ਚਲੋ ਆਪਾਂ ਗੁੱਡੀ ਦਾ ਬਲੌਗ ਆਪਾਂ ਲੈ ਕੇ ਆ ਚੁੱਕੇ ਤੁਹਾਡੇ ਲਈ ਆਪਣੇ ਆਪ ਇਹ ਪਤੰਗ ਥੋੜੇ ਜਿਹੇ ਆ ਚੈੱਕ ਕਰੋ
ਸਤਿ ਸ੍ਰੀ ਅਕਾਲ ਜੀ ਦੁੱਧੀਆਂ ਪਤੋਲੇ ਜੀ ਜ- ਜਦੋਂ ਵੀ ਸਾਡੀ ਆਦੀ ਵੀਡੀਓ ਆ ਆ ਸਾਡੀ ਆ ਨਿਊ ਬਲੌਗ ਲਾਈਕ
ਮੈਨੂੰ ਵੀ ਚੈੱਕ ਕਰੋ
ਹਾਂ
ਕਮੈਂਟ ਤੇ ਆ ਇਹਨੇ ਕਿਹਾ ਸੀਗਾ ਇਦਾਂ ਕਹੀਂ ਕਿੱਦਾਂ ਕਰਨਾ ਆਪਾਂ
ਹਾਂ ਕੀ ਹੋ ਗਿਆ ਤੇ ਚਲੋ ਗਏ ਆਪਾਂ ਫਾਈਟਿੰਗ ਸਟਾਰਟ ਕਰਦੇ ਹਾਂ ਆਪਣੇ ਕੋਲ ਬੰਦਾ ਆਪਣੇ ਕੋਲ ਆ ਹੈਗਾ ਇਹ ਡੋਗਾ ਪਤੰਗ ਇਹ ਆਪਣਾ
ਮੈਨੂੰ ਨਿਊ ਬਲੌਗ
ਤੇ ਟੇਪ ਲਾਊਗਾ ਇਹ ਟੇਪ ਲਾਊਗਾ ਟੇਪ ਦਾ ਚੱਕਾ ਫੜੂਗਾ
ਲਟੇਰਾ ਵਾ ਹਾਂ ਲਟੇਰਾ ਤੇ ਇੱਕ ਬੰਦਾ ਹੋਰ ਆ ਉਹ ਆਉਂਦਾ ਵਾ ਤੇ ਆਪਾਂ ਚਲੋ ਆਪਾਂ ਕਾਈਟ ਫਾਈਟਿੰਗ ਸਟਾਰਟ ਕਰਦੇ ਹਾਂ ਕਾਈਟ ਫਾਈਟਿੰਗ ਕਿਹੜੀ ਡੋਰ ਆ ਇਹ ਪਤਾ ਨਹੀਂ ਆਪਾਂ ਨੂੰ ਕੀ ਕਰਾਂਗੇ ਅੱਜ ਚਲੋ ਆਪਾਂ ਤੁਹਾਡੇ ਲਈ ਕਾਈਟ ਫਾਈਟਿੰਗ ਸਟਾਰਟ ਕਰਦੇ ਹਾਂ ਨਾਲ ਗਏ ਜਿਹਨੇ ਵੀ ਚੈਨਲ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰੋ ਚਲੋ ਆਪਾਂ ਕਾਈਟ ਫਾਈਟਿੰਗ ਸਟਾਰਟ ਕਰੀਏ
ਧਾਗੇ ਨਾ ਪਾਈਏ ਵਿੱਚ ਧਾਗੇ ਨਾ ਪਾਈਏ ਧਾਗੇ ਧਾਗੇ ਉਹ ਧਾਗੇ ਨਾ
A few moments later.
ਲਓ ਮਿੱਤਰੋ ਆਪਾਂ ਪਤੰਗ ਕੱਢ ਲਿਆ ਆਪਦੇ ਆਪਦੇ ਆ ਤਿਰੰਗਾ ਹੋਰ ਤਾਂ ਆਪਣਾ ਪਤੰਗ ਆ ਉੱਤੇ ਯਾਰ ਓਏ ਉੱਥੇ ਪਾਉਂਦੇ ਆ
ਨਹੀਂ ਨਹੀਂ ਬਾਈ ਪੈ ਗਿਆ ਆ ਹੀ ਰੋਡ ਤੇ ਗੁਲਾਮ ਮਰਾ
ਮੈਨੂੰ ਵੀ ਦੇਖੋ
ਜੱਪ ਆ ਗਿਆ ਆਪਣੇ ਦੂਜਾ ਬੰਦਾ ਵੀ ਆ ਗਿਆ ਉਹ ਵੀ ਪਤੰਗ ਡਾਊਗਾ ਤਿੰਨ ਤਿੰਨ ਬੰਦੇ ਫਾਈਟ ਕਰਨਗੇ ਅੱਜ ਆਪਣਾ ਹਾਂ ਆ ਜਾ ਕੀ ਕਰਤਾ ਓਏ
ਉਹ ਕੈਮਰਾਮੈਨ ਹਾਂ ਮੈਂ ਓਏ ਮੈਂ ਚੋਤਾ
ਆ ਕੀਤਾ ਕੀਤਾ ਗਿਆ ਪਹਿਲਾਂ ਇੱਕ ਤੂੰ ਆ ਤੋੜਿਆ ਪਿਆ ਕਿੱਧਰ ਗਿਆ ਉਹ ਭਾਂਬੂ ਜਾ ਆ ਤੋੜਿਆ ਪਿਆ ਹੁਣ ਆ ਤੂੰ ਲੀਕ ਕਰਤੇ ਅਗਲੀ ਟੈਂਕੀ ਹੁਣ ਦੱਸ ਤੇਰਾ ਕੀ ਕਰਿਆ ਜਾਵੇ
ਹੋ ਗਿਆ ਹੁਣ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ
ਹੈ <laughs> ਚੱਲ ਦਾ ਪਤੰਗ ਤੇ ਮੈਂ ਵੀ ਆ ਪਤੰਗ ਨਹੀਂ ਤੇਰਾ ਮੈਂ ਪਾਉਣਾ ਉਹ ਪਿਆ ਆਪਣਾ ਪਤੰਗ ਤੇ ਆ ਪਿਆ ਆ ਪਿਆ ਆਪਾਂ ਆਹ ਡੋਰ ਨਾਲ ਡਾਵਾਂਗੇ ਚੱਕੋ ਆਪਣਾ ਦੀ ਅੱਖ ਜੀ ਤੇ ਆਪਣੇ ਕੋਲ ਆ ਵਾ ਪਤੰਗ ਡੋਨੇ ਆ ਤੇ ਆਪਣਾ ਬਖੰਡੀ ਸਾਹਿਬ ਜੀ ਟੈਂਕੀ ਤੋੜੀ ਆ ਤੂੰ ਬਚ ਕੇ ਰਹੀ ਮੱਖਣਾ
ਛੋੜ ਦਿਆ ਜਾਏ ਕਿ ਮਾਰ ਦਿਆ ਜਾਏ
ਹਾਂ
ਚਲੋ ਬਈ ਆਪਾਂ ਕਾਈਟ ਫਾਈਟਿੰਗ ਕਰਦੇ ਆ ਹਵਾ ਤਾਂ ਬਈ ਠੀਕ ਠਾਕ ਹੀ ਚੱਲਦੀ ਆ ਹਵਾ ਘੱਟ ਵੱਧ ਹੀ ਆ ਠੀਕ ਠਾਕ ਹੀ ਆ ਸੂਰਜ ਆਪਣਾ ਜਮੀ ਛਿਪ ਗਿਆ ਵਾ ਹੈਂ
ਹਵਾ ਚੱਲਦੀ ਨਹੀਂ ਠੀਕ ਠਾਕ ਹੀ ਆ ਪੂਰੇ ਮਾਮਾ ਗਏ ਆਲੂ ਨਹੀਂ ਗਏ।
ਮਾਮਾ ਗਿਆ
ਹਾਂ ਉਹ ਕਹਿੰਦਾ ਆਪਾਂ ਪਹਿਲਾਂ ਬੰਦਾ ਡਿੱਕੀ ਗਏ ਹੋਰ ਤਾਂ ਗਿਆ ਨਹੀਂ ਉਹ 6 ਵਜੇ ਆਉਣਾ ਸੀਗਾ ਇੱਕ ਭੱਜ ਗਿਆ ਪਹਿਲਾਂ ਹੀ ਤੇ ਕੋਈ ਆਇਆ ਤਾਂ ਹੈ ਨਹੀਂ ਸੀ ਆਪ ਹੀ ਬਾਅਦ ਚ ਸਟਾਰਟ ਕਰਨਾ ਪੈ ਗਿਆ ਪਹਿਲੀ ਕਰ ਲੈਂਦੇ ਸਾਨੂੰ ਪਤਾ ਹੀ ਨਹੀਂ ਸੀਗਾ ਚਲੋ ਆਪਾਂ ਹੁਣ ਇਹ ਡਾਲਿਆ ਆਪਾਂ ਡੋਨੇ ਫਿਰ ਤੁਹਾਨੂੰ ਮਿਲਦੇ ਆ ਚਲੋ ਲੋ ਮਿੱਤਰੋ ਆਪਾਂ ਸਲਾਮਾਂ ਪਾ ਲੀਆਂ ਤੇ ਇਹਦਾ ਪਤੰਗ ਆ ਪਿਆ ਤੇ ਆਪਾਂ ਵੀ ਡਾਉਂਦੇ ਆ ਹੁਣ
ਉਹ ਦੇ ਉੱਡ ਗਿਆ ਚਲੋ ਜੀ
ਚਲੋ ਜੀ ਚਲੋ ਜੀ ਲੈ ਜਾਣ ਕੋੜਾ ਕਿਹੜਾ ਕਿਹਦਾ ਵੜਦਾ ਪਤੰਗ ਵੜਦਾ ਚੱਲ ਮਿਲਾ ਦਾ ਗੋੜ ਕੇ ਕੋਈ ਨਹੀਂ ਕਿਸੇ ਦਾ ਵੜਦਾ ਜਿਹੜਾ ਪਤੰਗ ਸਾ ਉੱਡਣਾ ਹੀ ਗਾ
ਹਾਂਜੀ ਮੈਨੂੰ ਤਾਂ ਲੱਗਦਾ ਕਿਸੇ ਦਾ ਨਹੀਂ ਵੱਢਿਆ ਜਾਣਾ ਪ੍ਰਿੰਸ ਦਾ ਨਾ ਵੱਢਿਆ ਜਾਵੇ
ਓਏ ਤੂੰ ਮੇਰੀ ਕਹੀ ਇਹਨੇ ਰੁਕ ਜਾ ਅੱਡਾ ਤੇਰਾ ਨੇ ਪਤੰਗ ਜੇ
ਉਹ ਦੇਖੋ ਗਾਇਸ ਅੰਬਰਾਂ ਚ ਨਹੀਂ ਥੱਲੇ ਹੀ ਲੱਗੇ ਹੋਏ ਆ ਪਤੰਗ
ਯਾਰ ਮੈਂ ਡਰ ਕੇ ਦਾ ਪਹਿਲੀ ਪਤੰਗ ਥੱਲੇ ਐਂ ਲੱਗੇ ਲੋਕਾਂ ਨੇ ਤਾਂ।
ਉਹ ਨਾ ਨਾ ਆ ਲਾ ਕੰਮ
ਉਹ ਵੀਰੇ ਉੱਤੇ ਨਾ ਲੈ ਕੇ ਜਾ ਯਾਰ।
ਚੱਲ।
ਚਲੋ ਜੀ ਕਿੱਧਰ ਗਿਆ? ਆਈ ਬਾ ਚੱਲ
ਆਈ ਓਏ ਆ।
ਆਈਬੋ ਕਿਹੜੀ ਆ ਹੱਥਾਂ ਕੋਲੋਂ ਕੱਢ ਕੇ ਆਈਬੋ ਕਰ
ਬਈ ਗਾਇਸ ਆਈਬੋ ਆ ਬਈ ਆਈਬੋ ਇਹ ਦੇ
ਹਾਂ
ਉਹ ਬਾਬਾ ਇੱਧਰ ਕੈਮਰਾਮੈਨ ਆਈਬੋ ਨਹੀਂ ਤੇ ਤਾਈਬੋ
ਆਈਬੋ ਵਾੜੀ
ਓਏ ਆ ਕਿੱਧਰ ਟੁੱਟੀ ਜਾਂਦਾ ਲੈ। ਉਹ ਟੁੱਟ ਗਈ।
ਆ ਆਈਬੋ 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 ਚਲੋ ਜੀ
ਆਈਬੋ ਆਈਬੋ ਆਈਬੋ
ਟੁੱਟੀ ਪਈ ਸੀ ਓਏ ਆ ਕੀਤਾ ਪਿਆ ਚੱਲ ਕੋਈ ਨਾ ਓਏ ਪਤੰਗ ਡਾ ਡੂ ਲਗੇ ਫਿਰ ਤੁਹਾਨੂੰ ਦਿਖਾਉਂਦੇ ਆ ਤਾਂ ਆਪਣੀ ਹਵਾ ਚੱਲਦੀ ਨੀ ਗੀ ਜਦੋਂ ਪਤੰਗ ਉੱਚੇ ਉੱਚੇ ਲੱਗਣਗੇ ਫਿਰ ਤੁਹਾਨੂੰ ਮਿਲ
ਕਿੱਧਰ ਗਿਆ? ਕੀ ਹੋ ਗਿਆ? ਲਓ ਵੀ ਗਾਇਸ ਦੋਨਾਂ ਦੇ ਪਤੰਗ ਵਧ ਗਿਆ।
ਕਿੱਥੇ ਕੁ ਵੱਧ ਗਏ ਆ? ਕਿੰਨਾ ਕੁ ਦੂਰ ਵੱਧ ਗਿਆ?
ਹੈ ਉਹ ਅੰਬਰਾਂ ਤੇ ਲੱਗ ਗਿਆ।
ਹਵਾ ਚੱਲਦੀ ਨੀ ਪਿਆ ਕੰਮ ਮਾੜਾ ਹੋਇਆ ਪਿਆ।
ਹੂੰ ਗਾਇਸ ਇਹ ਚੱਲ ਆਈ ਬਾਈ।
ਆਈ ਚੱਲ
ਚਲੋ ਜੀ ਓਏ ਫੜ ਲਿਆ ਉਹਨੇ ਪਤੰਗ।
ਸਤਿ ਸ੍ਰੀ ਅਕਾਲ ਜੀ।
ਸੱਸ ਨਹੀਂ ਗੁੱਡ ਆਫਟਰਨੂਨ
ਸਾਡਾ ਇੱਥੇ ਗਏ
ਲੋ।
ਕੀ ਹੋ ਗਿਆ ਮੈਂ ਤਾਂ
ਓਏ ਆਈ ਵਾਲਾ ਬਾਬੇ ਨੇ
ਓਏ ਇੰਨੀ ਕੀ ਡੋਰਾਂ ਡਾਣੇ ਬਸ ਯਾਰ। ਹਵਾ ਕਿਤੇ ਬਾਹਲੀ ਚੱਲਦੀ ਆ ਨਾ ਅੰਬਰਾਂ ਦੇ ਵਿੱਚ
ਆ
ਬਾਬੇ ਹਵਾ ਨੀ ਚੱਲਦੀ ਕੰਮ ਸਾਡਾ ਮਾੜਾ ਹੋ ਗਿਆ। ਪੱਤਾ ਦਿਖਾਓ ਉਧਰ ਇੱਕ
ਪੈਨ ਕੈਂਸਲ ਕੈਂਸਲ
ਕੈਂਸਲ ਨਹੀਂ ਦੇਖੋ ਇੱਕ ਹੀ ਨੀ ਪੱਤਾ ਹਿਲਦਾ।
ਮੈਂ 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 ਪੱਤਾ ਰੋੜਾ ਮੈਂ
ਤੇ ਹੈ? ਲੈ ਲਈ ਗਿਆ ਤੇ ਗਰਮੀ ਚੱਕਰ ਗਰਮੀ ਕਿੰਨੀ ਆ। ਜਮਾ ਨਹੀਂ ਪੱਤਾ
ਚੈੱਕ ਕਰੋ ਬਾਬੇ ਚੈੱਕ ਕਰੋ ਚੈੱਕ ਕਰੋ ਸਾਡੇ ਯੋਨੀ ਵਾ ਚੈੱਕ ਕਰੋ ਜਾਂਦੇ
ਤੂੰ ਬੋਲਣਾ ਮੈਂ ਬਾਅਦ ਚ ਬੋਲ ਕਰ ਕਰ ਲੂੰਗਾ।
ਇਹ ਆ ਭਰਾਵਾ ਇਹਨੂੰ ਪਿਆਰ ਨਾਲ ਘਰੇ ਉਹ ਕਹਿੰਦੇ ਆ ਜੇ ਓ ਐਨ ਓਹੋ J E M E S O ਬੇਬੇ ਦਾ ਸਨ ਓਏ।
ਜੋ ਨਹੀਂ ਬਾਈ।
ਬੇਬੇ ਦਾ ਸਨ।
ਉਹ ਚੱਲ ਬਾਬੇ ਦੇ ਗੁਰ ਹਵਾ ਨੀ ਚੱਲਦੀ ਕੰਮ ਮਾੜਾ ਹੋਇਆ ਪਿਆ।
ਬਾਬਾ ਚਲੋ ਇੱਕ ਪੇਚਾ ਪਾ ਦੇ ਇੱਕ ਹੀ ਪੇਚਾ ਪਊਗਾ ਮੈਂ ਬਾਬਾ ਵਾਹਿਗੁਰੂ ਜੀ।
ਉਧਰ ਬਾਬੇ ਦੇ ਗੁਰਦੇ ਦੇਖ ਲੈ ਚੱਲ। ਹੇ ਬਾਬਾ ਹਵਾ ਚਲਾ ਦੇ ਨੇਰੀ ਚਲਾ ਦੇ।
ਆ ਬੰਦੇ ਦੀ ਬਲੌਗ ਬਣਾ ਲਈਏ ਉਹਦਾ ਸਾ- ਸਾਨੂੰ ਇਹਨਾਂ ਲਾਈਕ ਕਮੈਂਟ ਸ਼ੇਅਰ ਨਹੀਂ ਕਰਨਾ।
ਹੋਰ। ਲਾਈਕ ਕਮੈਂਟ ਸ਼ੇਅਰ ਤਾਂ ਹੁਣ ਕਰਨਗੇ ਆਪਾਂ ਨੂੰ। ਚੱਲ ਫਿਰ ਆਪਣੇ ਕਿਵੇਂ ਡੋਲਣੀ ਪਈਆਂ। ਉਹ ਮੇਰੇ ਡੋਰ ਟੁੱਟੀ ਤਾਂ ਨਹੀਂ ਮੈਂ ਤਾਂ ਡਾਊਨ ਲੱਗਾ ਚੰਗਾ। ਤੇਰੇ ਫਾੜੇ ਫੋਨ। ਹੁਣ ਫੇਰ ਡਾਕ ਨੂੰ ਫੇਰ ਦਿਖਾਉਣੇ ਆਇਆ ਤਾਂ ਫਿਰ ਐਂ ਬਲੌਗ ਵਾਲਾ ਲੰਬਾ ਹੋ ਜਾਊਗਾ ਪੇਚਰਾ ਮੈਂ ਦੇ- ਦਿਖਣੇ ਨਹੀਂ ਕੋਈ। ਚੱਲ ਫਿਰ ਆ ਲੈ ਫੜ। ਲੋ ਬਾਬਿਓ ਪਤੰਗ ਡਾਲੇ ਆਪਾਂ ਉੜਦੇ ਹੈ ਨਹੀਂ ਹਵਾ ਚੱਲਦੀ ਨਹੀਂ।
ਬਾਦੀ ਖੰਚਾ ਖੁੰਚਾ ਮਾਰੀ ਆ ਦਿਆ।
ਆ ਗਈ ਆ ਆ ਗਈ ਆ
ਚੱਲ ਕਿਹਦੀ ਹੋ ਗਈ? ਕਿਹਦੀ ਲੈ ਗਈ ਐ ਮੰਮੀ।
ਕੀ ਕਿਹਦੀ ਆਈ ਬੋ? ਬਈ ਆ ਗੱਲ ਮਾੜੀ ਆ
ਆਈ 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 ਬੋ।
ਬਾਬੇ ਇੱਕ ਆਪਣਾ ਨਾ ਕੈਮਰਾ ਟੁੱਟੂ ਆ ਜਮਾ।
ਨਾ ਟੁੱਡੂ ਨਾ ਕੋ
ਓਏ ਪਿਛਲੀ ਵਾਰੀ ਕੈਮਰਾਮੈਨ ਦੇ ਮੂੰਹ ਤੇ ਪਤੰਗ ਵੱਜਿਆ ਸੀ।
ਹਾਂ ਹਾਂ ਇਹ ਮੂੰਹ ਤੇ ਪਤੰਗ ਮਾਰਿਆ ਸੀ ਡਾਕੀ
ਫੋਨ ਕਿੱਧਰ ਹੈ ਕਿੱਧਰ ਹੈ? ਫੋਨ ਦੀ ਸਕਰੀਨ ਤੋੜ ਗਿਆ ਸੀ ਪੈਸੇ ਦਿੱਤੇ। 200 ਰੁਪਿਆ 200
ਉਹ
ਥੋੜਾ 200 ਰੁਪਈਆ
ਰੁਪਿਆ
ਚੱਲ ਛੱਡ
ਕਿਹੜਾ?
ਚੱਲ ਕੋਈ ਨਾ।
ਸੰਗ ਦਾ ਚੱਲ ਚੱਲ ਬੱਬੇ ਨੂੰ ਦੇਖੋ ਤੇ ਡਰ ਲੱਗ ਗਿਆ ਮੈਂ ਤਾਂ ਪਤੰਗ ਵਧਾ ਲਿਆ ਇਹਦਾ ਇੱਥੇ ਰਹਿ ਗਿਆ।
ਕੀ ਕੀ ਮੈਨੂੰ ਸੁਣਿਆ ਨਹੀਂ
ਹੁਣ ਦੇਖਿਓ ਚੱਲ ਤਾਂ।
ਲੈ
ਉਹ ਦੇਖੋ ਬਾਈ।
ਓਏ ਬਾਬਾ ਚੈੱਕ ਕਰੋ।
ਉਹ ਲੋਕਾਂ ਦੇ ਘਰ ਦੇ ਕੋ ਨਗਲੇ ਕੁੱਟਣਗੇ ਆਪਾਂ ਨੂੰ।
ਮੈਡਮਾਂ ਨੇ ਤੈਨੂੰ ਪਤਾ ਨਹੀਂ ਹੈਗਾ ਸਕੂਲੇ ਮੇਰਾ ਨਾਮ ਚੱਲਦਾ। ਆਈ ਬਾ ਚੱਲ ਆਈ ਬਾਈ। ਨਾ ਨਾ ਨਾ
ਕੀ ਬੋਲਦੇ ਆ ਕੀ ਬੋਲਦੀ ਆ
ਆ ਬੇ ਆ ਦੇਖੋ ਹੁਣ ਜਾ ਕੈਮਰਾ ਹੁਣ ਕੈਮਰਾਮੈਨ ਕੁੱਟੀ ਜਾਂਦਾ।
ਆ ਦੇਖੋ ਬਾਬਾ ਕੈ
ਓਏ ਕੈਮਰਾਮੈਨ ਨੀ ਕੁੱਟਣਾ ਯਾਰ। ਗ-
ਕੈਮਰਾਮੈਨ ਝੁੱਡੂ ਕੈਮਰਾਮੈਨ ਬਣਾਇਆ ਵਾ। ਇਹ ਆਪ ਅਗਲਾ ਤਾਂ ਡੋਰ ਪਾੜੀ ਜਾਂਦਾ ਵਾ।
ਹੈਂ?
ਆਇਓ ਫਿਰ ਅੰਨਾ ਅੰਨਾ
ਓਏ ਓਏ ਸੁੱਕੀ ਹੱਡੀ ਤੋਂ ਹੈਗਾ ਮੈਂ।
ਓਏ ਤੰਗ ਚੱਕ ਆਪਦੇ ਡਾ ਚੱਕ।
ਚੈੱਕ ਕਰੋ ਬਾਬਾ ਚ ਆ ਲੋ ਲੱਗ ਗਿਆ ਲੋਲੀਪੌਪ ਖਾਂਦਾ ਖਾਂਦਾ।
ਉੱਠ।
ਆ ਡੋਰ ਥੱਲੇ ਮਾਰੀ।
ਜਲਿਆ
ਉਹ ਆ
ਓਏ ਡਿੱਗਣਾ ਡਿੱਗਣਾ ਤੂੰ। ਹਾਂ ਚੱਲ ਆ ਗਿਆ ਵੀ ਖੜ ਗਈ। ਉਹ ਜੱਪ ਵੀ ਆ ਗਿਆ ਚੱਕੋ। ਆ ਜਾ। ਓ ਲੈ। ਓਏ ਤੂੰ ਹੋਰ ਬਾਈ ਕਿਆ ਇੱਧਰ ਤੇ ਜੜਕ ਪਿਆ। ਚੱਲ ਆ ਉੱਤੇ ਆਇਆ। ਆ ਉੱਤੇ ਆਇਆ।
ਇੱਕ ਪੜਾ ਇੱਕ ਹੀ ਵਜਾ ਪੇਚਾ ਹਾਂ ਪਾ
ਇੱਕ ਕੋਈ ਨਹੀਂ ਮਰਿਆ ਯਾਰ ਇੱਥੋਂ ਦੇਖਦੇ ਆ ਕਿੰਨੇ ਵਿੱਚ ਚੱਲ ਰੱਬ ਨੂੰ ਬਾਲ ਚੱਲ
ਓਏ ਇਹ ਪਾਊਗਾ ਪੇਚਾ
ਚੱਲ ਫਿਰ ਉਹ ਕੈਮਰਾਮੈਨ।
ਕਿਹੜਾ? ਓਏ ਲੱਡੂ ਓਏ ਤੂੰ ਕੈਮਰਾਮੈਨ ਬਣ ਜਾ ਕੇ ਫਿਰ ਹੋਰ ਕੀ ਆ?
ਮੈਂ ਮਾਰ ਕੈਮਰਾਮੈਨ ਝੁੱਡੂ ਜਿਹਾ ਤਾਂ ਰੱਖਿਆ ਕੈ ਓਏ ਕੈਮਰਾਮੈਨ ਹੱਸ ਗਈ
ਆਇਆ ਹਾਂ ਕੈਮਰਾਮੈਨ ਚੱਡੂ ਹੈਗਾ ਬਾਬੇ ਜਮਾ। ਬਾਬੇ ਹੁਣ ਬਲੌਗ ਵਧੀਆ ਬਣੂਗਾ ਕਿਉਂ ਹੁਣ ਦੂਜਾ ਬੰਦਾ ਆ ਗਿਆ। ਹਾਂ ਹੁਣ ਹਵਾ ਚੱਲ
ਆ ਦੇਖੋ ਬਾਬੇ ਹੁਣ ਥੋੜੀ ਜਿਹੀ ਹਵਾ ਚੱਲਣ ਲੱਗੀ ਆ।
ਓਏ ਹਵਾ ਪਰ ਉਲਟੀ ਚੱਲਦੀ ਪਰ ਹਵਾ ਜ਼ਰੂਰ ਚੱਲਦੀ ਲੈ।
ਉਲਟੀ ਚੱਲ ਪਈ। ਮਿੱਠਿਆ ਉਲਟੀ ਹਵਾ ਚੱਲ ਪਈ ਦੇਖੋ ਮੇਰੀ ਥਾਂ ਤੇ ਉਹ ਪਲੇਸਮੈਂਟ ਮੰਦਾ ਆਇਆ।
ਲੋ ਲੋ ਵੀ ਓਏ ਬਾਬੇ ਨੇ ਬਾਬੇ ਨੇ ਮੇਰੀ ਸੁਣ ਲਈ।
ਚੈੱਕ ਕਰੋ ਚੈੱਕ ਕਰੋ ਗਿਆਨੀ ਬਾਈ ਸਤਿ ਸ੍ਰੀ ਅਕਾਲ।
ਓਏ ਆ ਕੀ ਆ? ਬਾਬੇ ਨੇ ਆ ਕੀ ਸੁਣ ਲਈ ਮੇਰੀ ਉਲਟੀ ਹੋ ਆ ਲੈ।
ਗੋਂਜਲ ਪੈ ਗਈ।
ਟੰਗ ਕਲਾਸ ਲੈਣੀ।
ਪਤੰਗ ਵੀ ਡਿੱਗ ਗਿਆ ਕ੍ਰੈਸ਼ ਲੈਂਡਿੰਗ।
ਨਾ ਹੁਣ ਦਾ ਪਤੰਗ ਉੱਡ ਗਿਆ ਲੈ ਹੁਣ ਤਾਂ
ਚੱਕ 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 ਹਵਾ ਆ ਗਈ ਹਵਾ ਆ ਗਈ। ਆਹ ਦੇਖੋ ਬਾਬੇ ਉਹ ਸਾਡਾ ਗਿਆਨੀ ਯਾਰ।
ਓਏ ਓਏ ਹੁਣ ਤਾਂ ਹਵਾ ਚੱਲ ਪਈ ਆ ਜਾ ਹੁਣ।
ਆਹ ਦੇਖੋ ਸਾਡਾ ਯਾਰ prince dholan.
ਬਾਬੇ ਗਰਮੀ ਬਹੁਤ ਆ ਹੁਣ।
ਗਰਮੀ ਗਰਮੀ ਓਏ ਇਹ ਪੇਚਾ ਪੈਣ ਲੱਗਿਆ ਮੇਰੇ ਮਿੱਤਰੋ। ਦੇਖੋ ਚੈੱਕ ਕਰੋ ਚੈੱਕ ਕਰੋ ਇਧਰ ਪੂਰਾ ਗਰਮੀ ਗਰਮੀ ਹੋਏ ਪਿਆ। ਉਧਰ ਗਿਆਨੀ ਭਾਈ ਸਾਹਿਬ ਹੁਣੀ ਆਇਆ ਟਿਊਸ਼ਨ ਤੋਂ ਗਰਮੀ ਗਰਮੀ। ਇਹ ਖਿੱਚ ਖਿੱਚ। ਇਹ ਚੱਲ ਵੀ ਲੈ ਗਈ ਆਏ। ਇਹ ਗਿਆਨੀ ਦੇ ਗਏ ਚੁੱਪ ਰਹਿ।
ਟੁੱਟੀ ਹੋਣੀ ਆ ਡੋਰ ਬਾਬਾ ਹਨਾ। ਲੋ ਮਿੱਤਰੋ ਆਪਣੀ ਡੋਰ ਦੀ ਗੱਠ ਬੰਨ੍ਹਣ ਲੱਗਿਆ। ਆ ਚੱਕੋ। ਮੰਨੀ ਗਈ? ਚੱਲ ਡਾਬ ਪਤੰਗ ਲੈ ਕੇ ਆਪਦਾ। ਇਹ ਆ ਚੈੱਕ ਕਰੋ ਬੇ ਉਹ ਉੱਡ ਗਿਆ ਪਤੰਗ। ਹੁਣ ਹਵਾ ਵੀ ਚੱਲ ਪਈ ਦੇਖੋ ਲੈ। ਇਹ ਉਹ ਦੇਖੋ ਜਾਂਦਾ ਪਤੰਗ ਆਪਣਾ। ਹੁਣ ਇੱਕ ਹੱਥ ਨਾਲ ਉੱਡੀ ਜਾਂਦਾ। ਹੁਣ ਕੈਮਰਾ ਕੀ ਨੇ ਫੜਿਆ ਨਹੀਂ ਇੱਕ ਹੱਥ ਨਾਲ ਪਤੰਗ ਉਡਾਈ ਜਾਂਦਾ ਦੇਖੋ ਇਧਰ। ਇਹ ਉਹ ਚੱਕ ਲੈ। ਲੱਗੋ ਚੱਕੇ ਕਿਵੇਂ ਪਿਆ। ਆਪਣਾ ਬਖੰਡੀ ਹੋ ਗਿਆ ਟੇਪ ਫੜਾਉਣ। ਚੱਲ।
ਉਹ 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 ਟੇਪ ਦੇ ਬਹਾਨੇ ਕੁੱਤੇ ਨਾਲ ਖੇਡਣ ਲੱਗ
ਆ ਫੜ ਆ ਫੜ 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 ਫੜ। ਲੈ ਅੱਗੇ ਫੜਾ ਇਹਨੂੰ ਕੈਮਰਾ।
ਦੇਖੋ ਚੈੱਕ ਕਰੋ ਬਾਬਿਓ।
ਆ ਬਾਬੇ ਲੈ ਫਿਰ ਹੁਣ ਜਾਂਦਾ ਦੇਖ।
ਹਵਾ ਜਾਂਦੀ ਹੈ ਸ਼ੂਕ ਦੀ। ਜਾਵੇ ਸ਼ੂਕ ਦੀ।
ਦੇਖੋ ਬਾਬੇ ਚੈੱਕ ਕਰੋ ਚੈੱਕ ਕਰੋ। ਇਹ ਖਿੱਚਮ ਤਾਨੀ ਇਹ ਇਹ ਇਹ। ਚਾਲੀ ਓਏ ਇਹ गजब बेइज्जती हुई गया। देखो भाई गाइस देखो कितना खुशी कितनी खुशी खुशी मिलती हुई यहाँ पर। ये देखो पंछी मन मस्त गगन उड़।
ਓਏ ਪੰਛੀ ਬਣੂ।
ओ देखो उधर भाई साहब।
ਆ ਜਾ ਓਏ ਵੜਤਾ ਨਾ।
लो लो ओए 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 बाहर।
ਅਬੇ ਦੇਖੀ ਹੁਣ ਐਡਮ ਲਾ ਦੇਖ।
ਐਟਮ ਲਾ ਦੀ ਦੇਖੋ ਓਏ।
ਆ ਟੀ-ਸ਼ਰਟ ਦੇਖਣੀ ਤੇਰੀ ਆ ਕੀ ਹੋਇਆ ਪਿਆ? ਆ ਦੇ।
ਬਾਬੇ ਆ ਕੀ ਹੋਇਆ? ਚੈੱਕ ਕਰੋ ਬਾਬੇ।
ਖੜ ਜਾ ਓਏ ਓਏ ਖੜ ਜਾ।
ਆ ਕੀ ਉਹ ਬਾਬੇ ਉਹ ਸ- ਓਏ ਆ ਦਿਖਾਈ ਸੱਟ ਕੀ ਵੱਜੀ ਆ।
ਓਏ ਸੱਟ ਹੋ ਜਾਵੇ ਹਟ ਬਰਾ
ਇਹ ਕੀ ਹੁਆ ਭਾਈ? ਕੀ ਹੋਈ ਗਵਾ?
ਲਾ ਪਿਆ
ਲੋ ਬਾਬੇ ਉਹ ਗਿਆਨੀ ਭਾਈ ਸਾਹਿਬ ਨੇ ਵੀ ਲਾ ਲਿਆ।
ਹੁਣ ਉਹ ਪੇਚਾ ਲਗਾ ਦੋ ਇੱਕ ਦੋ ਪੈਣਾ ਹੋਰ। ਹੁਣ ਹਵਾ ਚੱਲ ਲੱਗੀ ਹਨੇਰਾ ਹੋ ਗਿਆ। ਓਏ ਆ
ਮੈਂ ਦੁਬਾਰਾ ਤੋਂ ਸਟਾਰਟ
ਲੋ ਬਾਬੇ ਪਤੰਗ ਆਪਣਾ ਓਏ, ਦੋ ਹੱਟ ਪੈਰੇ ਜੋ ਹੋਰ ਬਾਅਦ ਗਿਆ ਆਪਣੇ ਹੁਣ ਓਏ ਪੇਚਾ ਦੇ ਦਰ ਕੀ ਦਾ ਲੈਂਦਾ।
ਹਾਂ ਦੇਖੋ ਬਾਬੇ ਇਹ ਬਾਬੇ ਉਧਰ ਆ ਗਿਆਨੀ ਦੇਖ ਇਹ ਗਿਆਨੀ ਦੇਖ ਸਕੀਮਾਂ ਪਾਉਣ ਲੱਗਿਆ। ਇਹ ਇਹ ਇਹ, ਇਹ ਪਤੰਗ ਦਾ
ਆ ਚੱਲ।
ਏ ਗੁਜੀ।
ਓਏ ਚੱਪ ਓਏ। ਮੈਂ ਵਾਰਨਿੰਗ ਦੇ ਕੇ ਪਤੰਗ ਵੜਦਾ। ਉਹ ਰੋੜੇ ਕਿੱਧਰ ਮਾਰੀ ਜਾਂਦੇ ਹੈ
ਓ ਆ ਬਾਈ ਓਏ।
ਓਏ ਵਾਰਨਿੰਗ ਦੇ ਕੇ ਪਤੰਗ ਵੜਦਾ ਮੈਂ।
ਕਿਵੇਂ ਵੀਰੇ ਕਿਹੜੀ ਬਾਰ ਬਾਈ ਬਾਹਰ ਨਹੀਂ ਕਿਹੜੀ ਦੇਣਾ?
ਓਏ ਬਈ ਆਹ ਗੱਲ ਮਾੜੀ ਆ ਤੇਰੀ ਲੈ। ਆਪਣਾ ਪਤੰਗ ਹੀ ਤੋੜ ਦਿਆ।
ਮੋਏ ਮੋਏ। ਆ ਲੈ ਇੱਕ ਅੱਧ।
ਮਾਰੀ ਨਾ ਦੇਖ ਲਾ ਦੇਖ ਲਾ।
ਹੈਂ
ਗੰਦੀ ਔਲਾਦ ਮਜ਼ਾ ਨਾ ਸਵਾਦ ਓਏ ਮਜ਼ਾ ਨਾ ਸਵਾਦ ਇਹ ਗੱਲਾਂ ਦੇ ਉਹ ਪੀਰ।
ਬਾਬੇ ਉਹ ਦੇਖੋ ਬਾਬੇ ਆਪਣਾ ਲਟੇਰਾ ਨੰਬਰ 1 ਪਤੰਗ ਹੀ ਤੋੜ ਗਿਆ ਕਿੱਧਰ ਗਿਆ?
ਚੈੱਕ ਕਰੋ ਬਾਈ
ਹੈ ਹੈ?
ਸਾਡਾ ਯਾਰ ਘੁੱਗੀ ਆ
ਓਏ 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 ਖੜਾ। ਆ ਜਾ ਬਾਹਰ ਬਾਹਰ ਨਿਕਲਿਆ।
ਓਏ ਇਹ ਇਹ ਹੈਗਾ ਸਾਡੇ ਰੋੜਾ।
ਅਬ ਹਨੇਰਾ ਹੋ ਗਿਆ ਜਮਾਂ ਲੈਟ ਜਗ ਪਈਆਂ। ਬਸ ਪਿੱਛੇ ਲਾਸਟ ਸੀਗਾ ਆਪਣਾ। ਇਹ ਕਲਾਸ ਵਿੱਚ ਬਈ ਕਿ ਬਸ
ਬਸ ਭਰਾਵਾ ਮੇਰੀ ਬਾਂਹ ਦੁਖਣ ਲੱਗ ਗਈ।
ਓਏ ਇਹਨਾਂ ਨਾਲ ਕੀ ਹੋ ਗਿਆ ਓਏ? ਜੱਪ ਓਏ ਚੱਕ ਕੇ ਦਿਖਾਈ ਚੱਕ ਕੇ। ਚੱਕ ਕੇ ਦਿਖਾ। ਹਾਂ ਇਹਨਾਂ ਨਾ। ਇਹ ਉਹ ਚੱਕ। ਬਾਬੇ ਉਹ ਕੱਲਾ ਹੀ ਖਾ ਗਿਆ ਤੇ ਦੋ ਰਹਿ ਗਏ। ਮੋਏ ਮੋਏ।
ਰਾਤ ਵਾਲੀ ਹੋ ਗਈ ਮੈਂ ਐਂਡ ਕਰਨਾ
ਹੁਣ ਦੰਡ ਕਰਨੇ ਬੜਾ ਲੇਟ ਗਏ। ਚੱਲ ਆਇਆ।
ਤੂੰ ਵੀ ਦਿਖਾ ਦੇ ਮੈਂ ਕੱਲਾ ਫੇਮਸ ਆ।
ਤੇ ਤੇ ਜੇ ਆਇਆ ਪਤੰਗ ਚੱਕ ਕੇ ਥੱਲੇ ਚਲੀ ਗਏ ਹਨੇਰਾ ਹੋ ਗਿਆ। ਪਰ ਪਤੰਗ ਨੂੰ ਇਕੱਠੇ ਕਰਕੇ। ਹੈਂ ਫਿਰ ਤੁਹਾਨੂੰ ਮਿਲਦੇ ਆ ਚਲੋ ਦਿਖਾਉਂਦੇ ਆ। ਹਾਂਜੀ। ਹਾਂ ਬਈ। ਹੁਣ ਇਹ ਕੀ ਦਿਖਾਉਂਦੇ ਆ? ਬਾਬੇ ਬੱਟਾ ਬੱਟਾ ਮਾਰਨਗੇ। ਬਾਬੇ ਇਹਨਾਂ ਨੂੰ ਪਤਾ ਨਹੀਂ।
ਦੇਖੇ ਨੀ ਅਬੂ
ਇਹ ਜਾ ਕੇ ਨਾ ਕਿਤੇ ਘਰੇ ਬਾਦੀਆਂ ਨਾ
ਚਾਂਦ ਤੜਾਕੇ ਦਿਖੜੀਆਂ ਉਹ ਚੜੇ ਆਏ ਉੱਤੇ ਪਤੰਗ ਇਕੱਠੇ ਕਰਕੇ ਲੈ ਕੇ ਚੱਲੇ ਭੱਜ। ਉਹ ਚੱਕ ਲਾ ਪਤੰਗ ਇਕੱਠੇ ਆ ਕੋਈ ਪਤੰਗ। ਲੋ ਮਿੱਤਰੋ, ਆ ਗਏ ਆਪਾਂ ਥੱਲੇ ਤੇ ਕੋਠੇ ਤੇ ਹਨੇਰਾ ਜ਼ਿਆਦਾ ਹੋ ਗਿਆ ਸੀਗਾ, ਇਸ ਕਰਕੇ ਆਪਾਂ ਹੋਰ ਪੇਚ ਨਹੀਂ ਪਾਏ ਗਏ, ਪੇਚ ਨਾਲ ਹੋਰ ਪਾ ਦੇਣੇ ਸੀਗੇ। ਵੈਸੇ ਆਪਣੇ ਬਲੌਗ ਮੇਰੇ ਖਿਆਲ ਨਾਲ ਥੋੜਾ ਮੋਟਾ ਬਣੀ ਵੱਧ ਬਣ ਗਿਆ, ਬਣੀ ਘੱਟ ਬਣ ਗਿਆ, ਇਹ ਨਹੀਂ ਪਤਾ ਕਿੰਨਾ ਬਣਿਆ। ਤੇ ਆਪਾਂ ਪੇਚੇ ਪਾਏ ਆ ਮਨ ਹਵਾ ਇੱਕ ਜਮਾ ਨਹੀਂ ਚੱਲਦੀ, ਪਹਿਲਾਂ ਹਵਾ ਨੇ ਅੱਧਾ ਘੰਟਾ ਸਾਡਾ ਖਰਾਬ ਕਰਤਾ।
ਹਵਾ ਜਮਾ ਹੀ ਨਹੀਂ ਚੱਲਦੀ ਸੀ।
ਮਤਲਬ ਜਦੋਂ ਆਪਾਂ ਜਦੋਂ ਮੁੰਡਾ ਜੋ ਦੂਜਾ ਜੱਪ ਆਇਆ ਵਾ ਤਾਂ ਉਦੋਂ ਆਹ ਹਵਾ ਚੱਲਣ ਲੱਗੀ ਆ। ਉਦੋਂ ਪਹਿਲਾਂ ਪਹਿਲਾਂ ਤਾਂ ਆਪਾਂ ਵਿੱਚੋਂ ਬੰਦ ਕਰਤਾ ਸੀਗਾ। ਉਹਨਾਂ ਟਾਈਮ ਆਪਾਂ ਬਲੌਗ ਮਤਲਬ ਮੈਂ ਛੱਡਿਆ ਆਪਾਂ 10 20 ਮਿੰਟ ਛੱਡਿਆ, 20 ਮਿੰਟ ਦਾ ਬਲੌਗ ਆਪਣਾ ਅੱਧਾ ਬਣਾਉਣਾ ਸੀਗਾ ਹੋਰ, ਤੇ ਉਦੋਂ ਹਵਾ ਚੱਲ ਰਹੀ ਸੀ ਕੀ ਹੋਣਾ ਬਾਰੀ ਬਾਰੀ। ਤੇ ਆਪਾਂ ਪੇਚੇ ਪਾਇਆ ਬਾਬਾ ਸਾਰੇ, ਮਤਲਬ ਪਾਇਆ ਪੰਜ ਦਸ ਪਾਏ ਵਿੱਚ ਆਪਾਂ ਹਨਾ।
ਹਾਂ ਪੰਜ ਪੰਜ ਪਾਇਆ, ਪੰਜ ਪਾਇਆ।
ਪਰ ਜੇ- ਪਰ ਹਾਂ, ਪੰਜ ਦਸ ਕੁ ਪਾਏ ਆ, ਬਾਕੀ ਪਾਣੀ ਪੰਜ ਛੇ ਕੁ ਪਾਏ ਹੋਣੇ।
ਪੰਜ ਪਾਇਆ, ਇੱਕ ਤਾਂ ਆਪਣਾ ਕੋਟ ਛੇ ਪਾਇਆ, ਛੇ ਛੇ ਛੇ
ਤੇ ਪਤਾ ਨਹੀਂ ਹੁਣ ਛੇ ਕੁ ਪਾਇਆ ਪਾਣੀ ਅੱਜ ਕਿਹਨੇ ਜ਼ਿਆਦਾ ਵੱਢਿਆ ਇਹ ਨਹੀਂ ਆਪਾਂ ਨੂੰ ਪਤਾ। ਜੇ ਆਪਾਂ ਪਰ ਹਵਾ ਚੱਲਦੀ ਸੀ, ਕੰਮ ਖਰਾਬ ਹੀ ਸੀਗਾ ਅੱਜ।
ਹਵਾ ਚੱਲਦੀ ਨਹੀਂ ਪਤੰਗ ਹੀ ਥੱਲੇ ਡਿੱਗਦੇ ਨੇ ਆਪਣਾ ਤਾਂ ਕਾਂਟੀ ਵਾਲਾ ਕੰਮ ਹੀ ਪਿਆ ਹੋਇਆ ਸੀ।
ਤੇ ਹਾਂ, ਇਹ ਤਾਂ ਫਨੀ ਵਲੋਗ ਹੀ ਸਮਝ ਲਓ, ਕਾਈਟ ਵਲੋਗ ਤੇ ਮਤਲਬ ਹਵਾ ਜਮਾ ਚੱਲੀ ਨਹੀਂ ਇਤਨਾ। ਤੇ ਚਲੋ ਫਿਰ ਕੋਈ ਨਾ, ਆਪਾਂ ਇਹੋ ਜਿਹੇ ਆਪਾਂ ਵਧੀਆ ਵਲੋਗ ਮਿਲਦੇ ਨੂੰ kiteflying vlog ਦੇ।
ਤੇ ਜਦੋਂ ਵੀ ਸਾਡੀ ਕੋਈ ਵੀਡੀਓ ਆਵੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਚਲੋ ਫਿਰ ਚਲੋ ਫਿਰ ਬਾਅਦ ਵਿੱਚ ਮਿਲਦੇ ਹਾਂ ਬਾਏ ਬਾਏ ਟਾਟਾ ਰੱਬ ਰਾਖਾ।